ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮਹਿਮੂਦਪੁਰਾ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਤੇ ਨੇੜੇ ਅਮਰਕੋਟ ਮੇਨ ਅੱਡਾ, ਮੇਨ ਕਸਬਾ ਇਹ ਵੀਰ ਹਰਾਂ ਨੂੰ ਅਮਰਕੋਟ ਆ ਜਾਂਦਾ। ਤੁਹਾਨੂੰ ਮਿਲਾਉਣ ਲੱਗੇ ਆ ਗੁਰਵੰਤ ਨੂੰ, ਮਹਿਮੂਦਪੁਰੇ ਵਾਲੇ ਭਰਾ ਨੂੰ, ਜਿਨ੍ਹਾਂ ਕੋਲੋਂ ਤੁਹਾਨੂੰ ਤੀਜੇ ਚੌਥੇ ਦਿਨ ਵੀਡੀਓ ਵਿਖਾਉਂਦੇ ਰਹਿੰਦੇ ਆ ਤੇ ਟੌਪ ਟੌਪ ਦੀਆਂ ਮਈਆਂ ਹਰ ਵੀਡੀਓ 'ਚ ਹੀ ਹੁੰਦੀਆਂ। ਜਿੰਨਾ ਦੁੱਧ ਦੱਸਿਆ ਜਾਂਦਾ ਉਹਨਾਂ ਤੁਸੀਂ ਚੋ ਸਕਦੇ ਆ। ਇਸ ਗੱਲ ਦੀ ਗਾਰੰਟੀ ਹੁੰਦੀ ਵੀਰ ਹਰਾਂ ਦੀ ਵੀ ਕੰਡਾ ਲੀਟਰ ਅਗਲਾ ਆਪਦੀ ਤਸੱਲੀ ਕਰ ਸਕਦਾ। ਕਿੰਨੀਆਂ ਸੂਈਆਂ ਸਵਾਈਆਂ, ਕਿੰਨੀਆਂ ਗੱਭਣਾਂ ਦਾ ਲੇਖਾ ਜੋਖਾ ਪੁੱਛਾਂਗੇ। ਆਹ ਮੈਂ ਨੇ ਬੜੀ ਸ਼ਾਨਦਾਰ ਕੱਟੀ ਨੂੰ ਜਨਮ ਦਿੱਤਾ ਸੱਜਣੋ, ਦੇਖਿਓ। ਆਹ ਦੇਖੋ ਟੇਢੇ ਕੱਟ ਦੇ ਵਿੱਚ ਕੱਟੀ, ਕਿਆ ਬਾਤਾਂ ਹੀ ਆ। ਤੇ ਮੱਝ ਵੀ ਨੋਟ ਕਰ ਲਿਓ, ਦੁੱਧ ਵਾਲੀ ਆ।
ਪੰਦਰਾਂ ਸਰੀ ਸੰਧੂ ਸਾਹਿਬ।
ਪੰਦਰਾਂ ਸੇਰੀ ਕਿਉਂ ਆ ਗਈ ਨਾ ਆਵਾਜ਼, ਦੱਸਿਆ ਸੀ ਤੁਹਾਨੂੰ ਵੀ ਦੁੱਧ ਵਾਲੀ ਆ, ਕਰਮ ਵਾਲੀ ਜਿਉਂਦੀ ਰਵੇ। ਆਜੋ ਉਧਰੋਂ ਕਰਦੇ ਸ਼ੁਰੂ ਆਪਾਂ, ਜਿੰਨੇ ਐਨੀਮਲ ਵਿਕਰੀ ਵਾਲੇ ਉਹਨਾਂ ਦਾ ਲੇਖਾ ਜੋਖਾ ਪੁੱਛ ਕੇ ਤੁਹਾਡੇ ਨਾਲ ਸਾਂਝਾ ਕਰ ਦਿੰਨੇ ਆ। ਰਿਕਵੈਸਟ ਬੇਨਤੀ ਹਰ ਵੀਡੀਓ 'ਚ ਹੀ ਆ ਕਿ ਜਿਹੜਾ ਪਸ਼ੂ ਖਰੀਦਣਾ ਉਹ ਤਸੱਲੀ ਤੁਸੀਂ ਕਰ ਲੈਣੀ ਆ। ਤੁਹਾਡਾ ਵੱਡਾ ਧੰਨਵਾਦ। ਗੁਰਵੰਤ ਵੀਰ ਸਤਿ ਸ੍ਰੀ ਅਕਾਲ, ਹੋਰ ਸੁਣਾ, ਚੜ੍ਹਦੀ ਕਲਾ?
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ। ਵਧੀਆ ਜੀ ਵਧੀਆ, ਤੁਸੀਂ ਸੁਣਾਓ? ਚੜ੍ਹਦੀ ਕਲਾ ਜੀ, ਕਿਰਪਾ ਗੁਰੂ ਰਾਮਦਾਸ ਦੀ।
ਸ਼ੁਕਰ ਗੁਰੂ ਰਾਮਦਾਸ ਕਿਰਪਾ ਹੀ ਰੱਖੇ ਆਪਣੀ, ਹਨਾ, ਸਾਰੇ ਭੈਣਾਂ ਭਰਾਵਾਂ ਤੇ ਤੇ ਭੈਣਾਂ ਭਰਾਵਾਂ ਦੇ ਨਾਲ ਹੀ ਆ, ਸਭ ਦੀ ਸੁੱਖ ਮੰਗੀਏ ਮਹਾਰਾਜ ਆਪੇ ਵਿੱਚ ਆਪਾਂ ਵੀ ਆ ਜਾਂਦੇ ਆ।
ਹਾਂਜੀ ਹਾਂਜੀ, ਸਾਰੇ ਭੈਣ ਭਰਾਵਾਂ ਦੇ ਨਾਲ ਹੀ ਆਪਾਂ ਸੰਧੂ ਸਾਹਿਬ। ਹਾਂਜੀ ਹਾਂਜੀ।
ਤੇ ਐਡਰੈਸ
ਐਡਰੈਸ ਹੈਗਾ, ਨਾਮ ਮੇਰਾ ਗੁਰਵੰਤ ਸਿੰਘ, ਪਿੰਡ ਮਹਿਮੂਦਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਓਕੇ,
ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਬਹੱਤਰ ਅੱਸੀ ਚਾਰ ਤੀਹ, ਅਠਾਨਵੇਂ ਸੱਤ ਬਹੱਤਰ ਅੱਸੀ ਚਾਰ ਤੀਹ।
ਇਹ ਤੇ ਕਰੇ ਸੰਪਰਕ, ਠੀਕ ਆ।
ਹਾਂਜੀ।
ਤੇ
ਅੱਜ ਆਪਾਂ ਛੇ ਨਗ ਵਿਖਾਉਣੇ, ਜਿਹਦੇ ਵਿੱਚੋਂ ਚਾਰ ਨੀਲੀ ਰਾਵੀ ਦੀਆਂ ਤੇ ਦੋ ਮੋਹਰਾ ਦੀਆਂ, ਤੇ ਸਾਰੀਆਂ ਨੀਲੀ ਰਾਵੀ ਵਾਲੀਆਂ ਵੀ ਚੰਗੇ ਦੁੱਧ ਵਾਲੀਆਂ, ਚੌਦਾਂ ਚੌਦਾਂ ਪੰਦਰਾਂ ਪੰਦਰਾਂ ਕਿਲੋ ਵਾਲੀਆਂ।
ਓਕੇ, ਠੀਕ ਆ,
ਹਾਂਜੀ, ਤੇ ਆਹ ਝੋਟੀ ਤੋਂ ਕਰ ਲਓ ਸਟਾਰਟ ਪਹਿਲੇ ਨੰਬਰ ਤੋਂ।
ਠੀਕ ਆ। ਇੱਕ ਹੀ ਗੱਭਣ ਮੈਨ, ਦੋ ਗੱਭਣਾ, ਚਾਰ ਸੂਈਆਂ।
ਦੋ, ਹਾਂ, ਚਾਰ ਸੂਈਆਂ ਸਵਾਈਆਂ।
ਇਹ ਝੋਟੀ ਦਾ ਜਿਵੇਂ ਪਹਿਲਾਂ ਗੱਲਾਂ ਬਾਤਾਂ ਹੋਈਆਂ ਵੀ
ਹਾਂਜੀ, ਇਹ ਸੰਧੂ ਸਾਹਿਬ ਚੌਗੀ ਜੇ ਮੂੰਹ ਚਾਰ ਦੰਦ, ਕੋਈ ਭਾਵੇਂ ਮੂੰਹ ਪੁੱਟ ਕੇ ਆਪਦੀ ਤਸੱਲੀ ਕਰਕੇ ਖੜੇ।
ਚਾਰ ਦੰਦ, ਸੂਆ ਪਹਿਲਾ,
ਹਾਂ, ਸੂਆ ਪਹਿਲਾ, ਗਿਆਰਾਂ ਕਿਲੋ ਦੁੱਧ ਹੋਣਾ ਇਸ ਟਾਈਮ ਤਿਆਰ।
ਗਿਆਰਾਂ ਕਿਲੋ ਦੁੱਧ ਤਿਆਰ ਮਿਲੂਗਾ, ਜਿਹੜਾ ਮਰਜ਼ੀ ਸੱਜਣਾ ਜੇ।
ਹਾਂ, ਜਿੱਦਾਂ ਮਰਜ਼ੀ ਕੋਈ ਲੀਟਰ ਮਾਰੇ, ਜਿੱਦਾਂ ਮਰਜ਼ੀ ਆਪਦੀ ਤਸੱਲੀ ਕਰੇ।
ਉਹ ਬੱਚਾ ਇਹਦਾ,
ਹਾਂ, ਆਹ ਬੱਚਾ ਇਹਦਾ ਕੱਟਾ ਜੀ।
ਠੀਕ ਆ।
ਹਾਂਜੀ
ਕੱਟਾ ਨੀਲੀ ਦਾ ਲਾ ਗਈ ਹੈ, ਆਪ ਵੀ ਨੀਲੀ ਦੀ ਆ ਗਈ।
ਹਾਂਜੀ, ਆਹ ਪਿ- ਨੀਲੀ ਦੀ, ਆਹ ਪਿਓਰ ਨੀਲੀ ਦੀ।
ਚਾਰੇ ਪੈਰ ਪੂਰ ਧੋਤੇ ਆ ਹਨਾ, ਮੱਥੇ 'ਚ ਆ ਗਿਆ।
ਹਾਂਜੀ ਹਾਂਜੀ।
ਚੋਣ ਤਾਂ ਸੌ ਦੀ ਸੌ।
ਚੋਣ ਸੰਧੂ ਸਾਹਿਬ ਆਪਾਂ ਧਰਮ ਰਾਜ ਨਹੀਂ ਆ, ਇੱਕ ਵਾਰ ਤੋੜ ਕੇ ਵਿਖਾ ਦਈਏ ਚੈੱਕ ਕਰਕੇ।
ਕੱਢ ਬਾਹਰ ਫਿਰ, ਕਢਾ ਦੇ ਤੋਰ ਚੱਕ, ਇੱਧਰ ਨੂੰ ਲੈ ਚੱਲ ਅੰਦਰ ਨੂੰ।
ਹਾਂਜੀ
ਲੈ ਵੀ ਸੱਜਣੋ, ਅਗਲਾ ਕਹਿ ਦਿੰਦੇ ਆ ਕਈ ਆਪਣੇ ਸੱਜਣ ਹੀ ਆ ਭੈਣਾਂ ਭਰਾ, ਉਹ ਕਹਿੰਦੇ ਵੀ ਕੱਦ ਵਾਲੀ ਮੈਂਹ ਦੁੱਧ ਦਿੰਦੀ ਆ, ਤੇ ਬਿਲਕੁਲ ਦਰਮਿਆਨੀ ਹਾਈਟ ਦੇ ਵਿੱਚ ਆ।
ਸੰਧੂ ਸਾਹਿਬ ਕੱਟੀ ਕੱਟੀ ਆ ਜੇ ਕੂਲੀ ਆ ਨੂੰ ਉਮਰ ਦੀ।
ਹਾਂ, ਤੇ ਦੁੱਧ ਵੇਖੋ ਤੁਸੀਂ ਲੱਗਾ ਇਹਨੂੰ ਕਰਮਾਂ ਵਾਲੀ ਨੂੰ, ਇਹ ਦੁੱਧ ਕੁਦਰਤ ਲਾਉਂਦੀ ਆ ਸੱਜਣੋ, ਇਹ ਉਹ ਪ੍ਰਮਾਤਮਾ ਲਾ ਦਿੰਦਾ, ਪਤਾ ਨਹੀਂ ਕਿਹੜੇ,
ਹਾਂਜੀ, ਕੱਟੀ ਦੀ ਜਾਤ ਪਾਤ ਜਾਤ ਪਾਤ ਬਹੁਤ ਚੰਗੀ ਸੰਧੂ ਸਾਹਿਬ, ਤਾਂ ਹੀ ਦੁੱਧ ਦੇਣ ਦੀ।
ਹਾਂ ਕਿਹੜੇ ਜੀਵ ਨੂੰ ਲਾਉਣਾ ਉਹਨੇ, ਇਹ ਉਹਦੇ ਤੇ ਆ ਮਹਾਰਾਜ ਤੇ। ਕਈ ਵਾਰੀ ਵੱਡੇ ਵੱਡੇ ਕੋਠੇ ਕੋਠੇ ਜਿੱਡੀਆਂ ਵੀ ਦਸ ਕਿੱਲੋ ਤੇ ਨਹੀਂ ਜਾਂਦੀਆਂ, ਛੇ ਸੱਤ ਤੇ ਮਰ ਜਾਂਦੀਆਂ ਜਾ ਕੇ।
ਫਿਰ ਬੱਚੇ ਨਾਲ ਫੁੱਲ ਸਹਿਮਤ ਆ।
ਬੱਚੇ ਨੂੰ ਤਾਂ ਚੰਗਾਈ ਜਾਂਦੀ ਸੀ ਹੁਣ ਵੀ, ਹਨਾ।
ਹਾਂਜੀ, ਆਪਾਂ ਧਾਰਾ ਮਰਾ ਦਿੰਨੇ ਆ ਵੇ।
ਓਕੇ ਓਕੇ ਓਕੇ। ਤੇ ਸੂਆ ਇਹਦਾ ਕਿੰਨੇ ਕੁ ਦਿਨਾਂ ਦਾ ਲਾਵੇ ਕੋਈ?
ਸੰਧੂ ਸਾਹਿਬ ਆਪਾਂ ਨੂੰ ਵੀਹਾਂ ਦਿਨਾਂ ਤੱਕ ਕਹਿ ਕੇ ਦਿੱਤੀ ਹੈ, ਕੋਈ ਮਹੀਨਾ ਮੰਨ ਲਏ, ਡੇਢ ਮੰਨ ਲਏ, ਅਗਲੇ ਦੇ ਸਾਹਮਣੇ।
ਠੀਕ ਆ, ਬੱਚਾ ਵੇਖ ਕੇ ਗੈਸ ਆਪੇ ਲਾਵੇ।
ਹਾਂਜੀ, ਆਪਾਂ ਨੂੰ ਵੀਹਾਂ ਦਿਨਾਂ ਦਾ ਕਹਿ ਕੇ ਦਿੱਤੀ ਹੈ ਨਾ।
ਠੀਕ ਆ
ਥਣ ਕੱਢਿਆ ਝੋਟੀ,
ਸੱਜਣੋ, ਝੋਟੀ ਨੇ ਪਸਮਾ ਕਰ ਲਿਆ ਸੀ ਤੇ ਥਣ ਵੇਖਿਓ ਤੁਸੀਂ ਕੱਢਿਆ ਕਰਮ ਵਾਲੀ ਨੇ।
ਥਣ ਵੇਖੋ ਕੱਢਿਆ ਕੱਟੀ ਨੇ।
ਇਹ ਆਹ ਦੇਖੋ, ਕਿਆ ਬਾਤ ਆ, ਵਾਕਈ ਜੱਟਾ ਗਾਲ ਵੀ ਚੰਗੀ ਰੱਖੂਗੀ, ਹਨਾ।
ਆਹ ਵੇਖੋ ਸੰਧੂ ਸਾਹਿਬ, ਕਿਸੇ ਗੱਲੋਂ ਨਹੀਂ ਕੁੱਸੀ ਕਰਮ ਵਾਲੀ।
ਹਾਂ, ਇਹ ਵੀ ਕਿਸੇ ਵੇਚਣ ਵਾਲੇ ਨੂੰ ਦੇ ਦਈਏ
ਹਾਂ, ਵੇਚਣ ਵਾਲਾ ਵੀ ਜਾ ਕੇ ਕਮਾਈ ਕਰ ਸਕਦਾ।
ਤੇ ਦੁੱਧ ਉਹਨੇ ਬਾਰਾਂ ਪੰਦਰਾਂ ਦਸ ਦਾ ਫੇਰ।
ਉਹ ਤਾਂ ਹੁਣ ਗਾਂ ਅਗਲੇ ਹੀ ਸਿਰਦਰਦੀ ਹੈ ਨਾ, ਆਪਾਂ ਗਿਆਰਾਂ ਕਿਲੋ ਇੱਥੋਂ ਚਵਾ ਕੇ ਦੇਵਾਂਗੇ। ਅਜੇ ਟਾਈਮ ਅਜੇ ਟਾਈਮ ਸੰਧੂ ਸਾਹਿਬ ਕੋਈ ਨਹੀਂ ਹੋਇਆ।
ਹਾਂ, ਬਾਹਲਾ ਸੱਟਦੇ ਕਈ ਤਾਂ ਬਾਰ ਬਾਰ। ਹਾਂ, ਟਾਈਮ ਇੱਕ ਵੱਜ ਗਿਆ ਸੱਜਣੋ ਪੂਰਾ।
ਆ ਵੇਖੋ ਇੱਕ ਇੱਕ ਵਜਾ ਜੀ। ਹਾਂਜੀ, ਸਵੇਰੇ ਛੇ ਵਜੇ ਦੀ ਚਵਾਈ ਜੀ ਆਪਣੀ।
ਠੀਕ ਹੈ, ਰੇਟ
ਰੇਟ ਸੰਧੂ ਸਾਹਿਬ ਇਹਦੀ ਡਿਮਾਂਡ ਕਰਨ ਨੂੰ ਭਾਵੇਂ ਪਚਾਸੀ ਕਰਾ ਲਓ, ਅੱਸੀ ਕਰਾ ਲਓ, ਪਝੱਤਰ ਕਰਾ ਲਓ, ਸੱਤਰ ਹਜ਼ਾਰ ਦੀ ਹਾਂ ਨਾ।
ਸੱਤਰ ਹਜ਼ਾਰ ਚ ਗਿਆਰਾਂ ਕਿਲੋ ਦੁੱਧ, ਕਿਆ ਬਾਤ, ਵੱਡੀ ਗੱਲ ਅੱਜ।
ਹਾਂ ਹਾਂਜੀ, ਸੱਤਰ ਹਜ਼ਾਰ ਦੀ ਕੱਟੀ ਮਿਲ ਜੂਗੀ।
ਮਗਰ ਨੀਲੀ ਦਾ ਕੱਟਾ।
ਹਾਂ, ਆਹ ਉਹ ਨੀਲੀ ਦੀ ਕਰਮ ਵਾਲੀ।
ਠੀਕ ਆ, ਥਣ ਥੁਣ ਵਾਲਾ ਕੱਢਦੀ ਤਾਂ ਹੀ ਦੁੱਧ ਕੱਢਦੀ ਬਾਈ।
ਹਾਂਜੀ, ਇਹਨੂੰ ਫਿਆ ਫਿਆਂ ਕਰ ਦਈਏ।
ਵੇਖ ਲੈ ਯਾਰ, ਕੁਦਰਤ ਦੇ ਵੱਡੇ ਕੰਮ ਕਰਦੇ ਪਾਸੇ। ਉਸ ਤੋਂ ਬਾਅਦ ਮੋਹਰਾ ਦਾ ਨਗੀਨਾ ਕਰਾਉਣੇ ਚੈੱਕ ਤੁਹਾਨੂੰ ਸੱਜਣੋ। ਆਜੋ ਕਿਰਾ ਹੋ ਜੋ ਤਗੜੇ, ਦੇਖਿਓ।
ਸੰਧੂ ਸਾਹਿਬ ਸਾਰੇ ਨਗੀਨੇ ਵਿਖਾਉਣੇ ਅੱਜ, ਮੋਹਰਾ ਜੀ ਵੀ ਤੇ ਨੀਲੀ ਜੀ ਵੀ।
ਹਾਂ, ਟੇਢੇ ਕੱਟਾਂ ਦੀਆਂ।
ਹਾਂਜੀ,
ਇਹ ਵੀ ਕੱਢ ਬਾਹਰ ਤੇ ਤੋਰ ਕਰਾਏ ਦੀ ਚੈੱਕ, ਨਾਲੇ ਕਰੀ ਚੱਲ ਗੱਲਾਂ ਬਾਤਾਂ। ਸੂਆ ਦੂਜਾ,
ਦੂਜਾ ਸੂਆ, ਚਾਰ ਦੰਦ ਮੂੰਹ।
ਆਏ ਹਾਏ ਹਾਏ, ਸੂਆ ਦੂਜਾ ਤੇ ਮੂੰਹ ਚੌਕੀ।
ਹਾਂਜੀ,
ਵੇਖੀ ਇਹਨੇ ਤਲਿਆਰਾ ਨਹੀਂ ਪਵਾਇਆ ਕਿਤੇ।
ਆ ਜਾ ਆ ਜਾ। ਹਾਂਜੀ,
ਵੇਖਿਓ, ਦਿਨ ਲੈ ਜੂ ਹਜੇ
ਦੇਣਾ ਸੰਧੂ ਸਾਹਿਬ ਇੱਕ ਹਫ਼ਤੇ ਦੀ ਰੇਂਜ ਚ ਕੱਟੀ ਲੈ ਜਾਊਗੀ, ਵਾਧੂ ਖੜ ਸਕਦੀ।
ਦਸ ਦਿਨ ਲੈ ਜੂ।
ਹਾਂ
ਭਾਰ ਵਾਲੀਓ ਬੇਫਿਕਰੀ।
ਹਾਂ, ਭਾਰ ਦੀ, ਥਣਾ ਦੀ ਇਸ ਟਾਈਮ ਤੇ ਫੁੱਲ ਗਰੰਟੀ ਦੀ।
ਹਾਂ, ਥਣ ਤਾਂ ਇੱਥੇ ਆ ਜੂਗਾ ਅਗਲਾ,
ਆਹ ਉਹ ਤੇ ਚੈੱਕ ਕਰ ਲੈਣੇ, ਜੇ ਕੋਈ ਆਨਲਾਈਨ ਮੰਗਾਉਂਦਾ ਤਾਂ ਆਪਦੀ ਚੈੱਕ ਕਰ ਲੈ ਲਾ ਕੇ।
ਲਾ ਕੇ ਉਸੇ ਟਾਈਮ ਟੱਪ ਲੇ, ਬਣੂ ਬੜੀ।
ਹਾਂ ਹਾਂ, ਸ਼ਾਹੀ ਵੇਖੋ ਕੱਟੀ ਦੀ, ਫਿਰ ਸ਼ਕੀਨੀਆਂ ਵੇਖੋ।
ਹਾਂ,
ਕਰਮਾ ਦੀ ਦੱਸੂਗੀ ਬੱਜੀ ਕਿੱਲੇ ਤੇ ਹੈਗੀ ਮੈਂ।
ਨਹੀਂ ਵਾਕਿਆ ਮੱਲਾਂ ਵਰਗੀ ਆ, ਸਾਂਭੀ ਵੀ ਚੰਗੀ ਆ।
ਹਾਂਜੀ ਹਾਂਜੀ।
ਸੱਜਣੋ, ਨੋਕ ਵਾਲਾ ਥਣ ਆ, ਬਹੁਤ ਪਿਆਰਾ ਥਣ ਲੱਗਾ ਕੱਟੀ ਨੂੰ। ਤੇ ਜਿੰਨਾ ਲੇਵਾ ਕੱਢੂਗੀ ਨਾ ਸਾਰਾ ਪਛਾਣ ਨੂੰ ਕੱਢੂਗੀ। ਅੱਜ ਚਲੋ ਹਜੇ ਦਿਨ ਪਏ ਆ ਕਰਮਾਂ ਵਾਲੀ ਦੇ ਦਸ, ਆਰਾਮ ਨਾਲ ਲੈ ਜਾਣੇ ਇਹਨੇ। ਵੇਖੋ ਲੇਵਾ ਭਾਂਡਾ ਹੁਣ ਵੀ ਬਹੁਤ ਸੋਹਣਾ ਤਿਆਰ ਕੀਤਾ, ਕੋਈ ਏਡੀ ਗੱਲ ਨਹੀਂ। ਬਰੀਕ ਚਮੜੀ ਦੀ, ਚੰਗੇ ਪਿੱਠ ਪੁੜੇ ਦੀ। ਇਹਦਾ ਰੇਟ ਸ਼ਾਹ ਜੀ?
ਇਹਦਾ ਰੇਟ ਸੰਧੂ ਸਾਹਿਬ ਡਿਮਾਂਡ ਕਰਨ ਨੂੰ ਤਾਂ ਭਾਵੇਂ ਇਹ ਝੋਟੀ ਦਾ ਡੇਢ ਵੀ ਕਰ ਲਈਏ, ਨਹੀਂ ਪਰ ਆਪਾਂ ਜਾਇਜ਼ ਗੱਲ ਕਰਨੀ, ਉਹਨੇ ਵੀਡੀਓ ਵੇਖਣੀ ਆ ਜਿਹਨੇ ਦਿੱਤੀ ਆਪਾਂ ਨੂੰ।
ਹੂੰ ਠੀਕ ਆ।
ਇਹਦੀ ਕੋਈ ਸਵਾ ਨਹੀਂ ਕਰਨੀ, ਇੱਕ ਵੀਹ ਨਹੀਂ ਕਰਨੀ, ਇੱਕ ਪੰਦਰਾਂ ਨਹੀਂ ਕਰਨੀ, ਇੱਕ ਲੱਖ ਬਾਰਾਂ ਹਜ਼ਾਰ ਦੀ ਆਣਾ।
ਇੱਕ ਲੱਖ ਤੇ ਬਾਰਾਂ ਹਜ਼ਾਰ ਦੀ।
ਹਾਂਜੀ।
ਵਾਕਈ ਚੀਜ਼ ਚੰਗੀ ਆ,
ਦੂਜੇ ਨੂੰ ਕੱਟੀ ਚਾਰ ਦੰਦ ਮੂੰਹ।
ਚੰਗੀ ਆ।
ਹਾਂਜੀ।
ਤੇ ਆ
ਇਹ ਵੀ ਦੂਜਾ ਸੂਆ ਸੋਹਣੀ ਝੋਟੀ।
ਕਿਆ ਬਾਤ ਆ, ਇਹ ਵੀ ਕੱਟੀ ਦੁੱਧ ਵਾਲੀ ਹੈ ਨਾ।
ਹਾਂਜੀ। ਇਹਨੇ ਬਾਰਾਂ ਤੇਰਾਂ ਕਿਲੋ ਪਹਿਲੇ ਸੂਏ ਭਰਿਆ, ਆਪਣੇ ਘਰੋਂ ਗਈ ਆ।
ਓਕੇ, ਪਹਿਲੇ ਸੂਏ ਆਪਣੇ ਘਰੋਂ ਗਈ ਸੀ।
ਹਾਂ ਹਾਂ
ਖੋਲ ਲੈ ਇਹਨੂੰ। ਕੱਦ ਕੁੱਦ ਚੰਗਾ ਹੈ ਨਾ।
ਹਾਂ। ਕੱਦ ਕਾਠ ਦੀ, ਥਣ ਹਵਾਨੇ ਦੀ ਬਹੁਤ ਚੰਗੀ ਝੋਟੀ। ਇਹਨੇ ਵੀ ਅਜੇ ਅੱਠ ਤੋਂ ਦਸ ਦਿਨ ਲੈਣੇ ਇੱਕ ਹਫ਼ਤੇ ਦੇ ਚ।
ਇੱਕ ਹਫ਼ਤੇ ਦੀ ਰੇਂਜ ਚ ਲੈ ਜੂਗੀ, ਵਾਕਈ ਲੈ ਜੂਗੀ।
ਹਾਂ
ਤੇ ਬਾਕੀ ਇਹ ਤਾਂ ਘਰੋਂ ਗਈ, ਭਾਰ ਭੂਰ ਦੀ ਬੇਫਿਕਰੀ ਆ।
ਹਾਂ, ਭਾਰ ਦੀ, ਥਣਾ ਦੀ, ਚੁਆਈ ਦੀ ਐ ਫਿੱਟ, ਆਪਾਂ ਚੋਗੇ ਦਿੱਤੀ ਪਿਛਲੇ ਸੂਏ।
ਤੇ ਬਾਕੀ ਇੱਕ ਗੱਲ ਹੋਰ ਕਿ ਸਿੰਗ ਜਮਾਂ ਕਿੰਗਰੇ ਵਾਲਾ, ਕਿਆ ਬਾਤ,
ਹਾਂਜੀ। ਪੰਦਰਾਂ ਕਿਲੋ ਝੋਟੀ ਦੁੱਧ ਦੁੱਧ ਭਰੂਗੀ ਸੰਸਾ ਵਰਗੀ।
ਆਰਾਮ ਨਾਲ ਭਰਨਾ ਚਾਹੀਦਾ ਝੋਟੀ ਨੂੰ ਯਾਰ।
ਹਾਂਜੀ। ਜਿਹੜੇ ਹਿਸਾਬ ਨਾਲ ਥਣ ਥੁਣ ਕਰਮਾਂ ਨੂੰ ਲੱਗਾ, ਬਿੱਲਾ ਥਣ ਲੱਗਾ ਵੇਖੋ।
ਹਾਂ, ਨਿੱਗਰ ਨੁੱਗਰ ਬਹੁਤ ਆ, ਕੋਈ ਲਿੱਸੀ ਫਿੱਕੀ ਨਹੀਂ।
ਹਾਂਜੀ ਹਾਂਜੀ
ਵਾਕਈ ਜੱਟਾ, ਥਣ ਚਵਾਈ ਬੜੀ ਪੋਲੀ ਹੋਊਗੀ।
ਹਾਂਜੀ।
ਵੇਖੋ ਲਾਲੀ ਵਾਲਾ ਹਵਾਨਾ ਕਰਮਾਂ ਵਾਲੀ ਦਾ, ਸਿੰਗ ਕਿੰਗਰੇ ਵਾਲਾ, ਕਿਆ ਬਾਤ।
ਠੰਡੀ ਧੀਰੀ, ਇਹ ਅੱਜ ਹੀ ਆਈ ਜਿਵੇਂ ਆਪਣੇ ਕੋਲ, ਇਹ ਲਿਆ ਕੇ ਬੱਧੀ ਤੁਹਾਡੇ ਤੋਂ ਪਹਿਲਾਂ ਥੋੜੇ ਚਿਰ ਹੀ।
ਨਹੀਂ ਹਾਂ, ਬਹੁਤ ਸ਼ਾਨਦਾਰ ਆ। ਵੇਖੋ ਸੱਜਣੋ, ਤੁਰਦੀ ਨਾ ਮਸ਼ਕ ਮਸ਼ਕ ਕਰਮਾਂ ਵਾਲੀ ਜੇ ਆਉਂਦੀ ਰਵੇ। ਸਾਂਭ ਲਿਓ, ਦੇਊਗੀ ਦੁੱਧ, ਬੇਫਿਕਰ ਹੋਇਓ। ਲਾਲੀ ਵਾਲਾ ਹਵਾਨਾ ਕਰਮਾਂ ਵਾਲੀ ਦਾ, ਦੇਖੋ ਕਿੱਡਾ ਸ਼ਾਨਦਾਰ ਲੇਵਾ ਸਟਾਰਟ ਕੀਤਾ ਕਰਮਾਂ ਵਾਲੀ ਨੇ। ਥਣ ਬਹੁਤ ਚੰਗਾ ਲੱਗਾ, ਪਾਵਰ ਵਾਲਾ। ਤੇ ਸਾਹਬ ਇਹਦਾ
ਡਿਮਾਂਡ ਸੰਧੂ ਸਾਹਿਬ ਕਰਾਉਣ ਨੂੰ ਭਾਵੇਂ ਇਹਦੀ ਵੀ ਸਵਾ ਕਰਾ ਲਓ, ਇੱਕ ਵੀਹ ਕਰਾ ਲਓ, ਇਹ ਵੀ ਉਹਨੇ ਦੀ ਇੱਕ ਬਾਰਾਂ ਦੀ।
ਇੱਕ ਬਾਰਾਂ ਦੀ।
ਇਹ ਦੋ ਮਗਰ ਇੱਕ ਹੋਰ ਆਫਰ ਜੀ, ਜੇ ਕੋਈ ਇਕੱਠੀਆਂ ਲੈਂਦਾ ਤੇ ਇੱਕ ਦਸ ਦਸ ਦੀ, ਇੱਕ ਵੀ ਹਾਂ ਦੋ ਵੀਹ ਦਾ ਜੋੜਾ ਦੇ ਦਾਂ।
ਓਕੇ, ਚਾਰ ਹਜ਼ਾਰ ਦਾ ਹੋਰ ਫਾਇਦਾ। ਨਹੀਂ ਠੀਕ ਆ ਜੱਟਾ, ਓਕੇ ਆ, ਵਿਕਣਗੀਆਂ।
ਹਾਂਜੀ। ਤੇ ਜੇ ਇਕੱਲੀ ਜੇ ਇਕੱਲੀ ਇਕੱਲੀ ਲੈਂਦਾ ਕੋਈ ਤੇ ਇੱਕ ਬਾਰਾਂ ਬਾਰਾਂ ਦੀ ਦਵਾਂ।
ਹੂੰ ਨਹੀਂ ਵਿਕ ਜਾਣੀਆਂ, ਚੰਗੀਆਂ ਮੱਝਾਂ ਆਪਣੀਆਂ। ਆ ਨੀਲੀ।
ਹਾਂਜੀ। ਨੀਲੀ ਤੀਜਾ ਸੂਆ ਸੂਈ ਜੀ।
ਓਕੇ,
ਹਾਂਜੀ, ਇੱਕ ਹਫ਼ਤੇ ਦੀ ਸੂਈ ਜੀ, ਮਗਰ ਕੱਟਾ ਆ ਗਿਆ ਜੀ।
ਹਾਂ, ਇੱਕ ਹਫ਼ਤੇ ਦੀ ਸੂਈ, ਮਗਰ ਕੱਟਾ।
ਹਾਂਜੀ।
ਤੇ ਸਾਹਿਬ ਇਹਦੇ ਕੋਲੇ ਹੁਣ ਧਾਰਾਂ,
ਧਾਰਾਂ ਸੰਧੂ ਸਾਹਿਬ ਚੌਦਾਂ ਕਿਲੋ ਕੰਡੇ ਵਾਲੀਆਂ।
ਆਏ ਹਾਏ ਹਾਏ, ਜਿਉਂਦੀ ਰਵੇ ਉਹ ਕਰਮਾਂ ਵਾਲੀ ਹੈ।
ਹਾਂ, ਇੱਥੇ ਕੋਈ ਆਣ ਕੇ ਚਾਹੁੰਦਾ ਤੇ ਪੰਦਰਾਂ ਹੀ ਚਵਾ ਦਾਂਗੇ।
ਕਿਆ ਬਾਤ, ਚੌਦਾਂ ਲੀਟਰ ਦੁੱਧ, ਸਿੰਗਲ ਹੱਡੀ ਦੀ, ਨੀਲੀ ਰਾਵੀ, ਟੇਢਾ ਕੱਟ।
ਹਾਂਜੀ, ਫੁੱਲ ਵੱਡਾ ਕੱਦ ਕਾਠ, ਟੇਢੇ ਕੱਟ ਚ।
ਹਾਂ, ਲੇਵਾ ਐਨ, ਇਹ ਨਹੀਂ ਹੈਗਾ ਵੀ ਇਹਨੂੰ ਕੋਈ ਟਾਈਮ ਲੱਗਾ।
ਹਾਂਜੀ, ਸੋਲਾਂ ਕਿਲੋ ਦੁੱਧ ਸੰਧੂ ਸਾਹਿਬ ਚਵਾਇਆ ਆਂਦੇ ਦੂਜੇ ਸੂਏ ਨੇ।
ਕਿਆ ਬਾਤ। ਹਾਂ ਹੈ, ਇਹਨੂੰ ਘੁਮਾਇਆ ਕਰ। ਹਾਂ, ਵੇਖੋ ਵਿਖਾਉਂਦੀ ਤੁਹਾਨੂੰ ਫੇਸ ਆਪਦਾ।
ਆ ਜਾ
ਕਹਿੰਦੀ ਹੁਣ ਮੈਂ ਛਾਵੇਂ ਆਈ ਆ, ਕਰ ਲੋ ਚੈੱਕ।
ਆ
ਵੇਖੋ ਟੇਢਾ ਕੱਟ, ਪੈਰਾਂ ਤੇ ਨਿਸ਼ਾਨ ਮਗਰਲਿਆਂ ਤੇ। ਕਿਆ ਬਾਤ, ਅੱਖ ਬਹੁਤ ਚੰਗੀ ਆ ਸ਼ਾਹ।
ਹਾਂਜੀ ਸੰਧੂ ਸਾਹਿਬ, ਕਿਸੇ ਗੱਲੋਂ ਨੀ ਕਰਮ ਵਾਲੀ ਕੁੱਸੀ ਅੱਖ ਬਿੱਲੀ ਮਣ ਗਈ ਆਖੇ ਕਰਮ ਵਾਲੀ,
ਹਾਂ, ਲੈ ਚੱਲੋ ਸਾਹਿਬ, ਕਿਆ ਬਾਤਾਂ ਹੀ।
ਬਰੀਡ ਵਾਲੀ ਮੈਂ ਦਿਆ।
ਹਾਂ, ਬਰੀਕ ਬਹੁਤ ਆ ਚਮੜੀ, ਤਾਂ ਹੀ ਦੁੱਧ ਭਰੀ ਜਾਂਦੀ ਮੈਂ।
ਹਾਂਜੀ ਹਾਂਜੀ, ਬਰੀਡਡ ਮੈਂ ਆ ਜੱਗਾਂ ਕਿਸੇ ਨੇ ਬੱਚੇ ਬੱਚੇ ਲੈਣੇ ਹੋਣ ਤੇ।
ਹਾਂ, ਲੇਵਾ ਲੇਵੇ ਤੇ ਵੀ ਜਮਾਂ ਬਰੀਕ ਮਾਸ ਆ।
ਹਾਂਜੀ
ਬਾਕੀ ਗਾੜ ਚੰਗੀ ਰੱਖੂਗੀ, ਥਣ ਗਾਂਹ ਨੂੰ ਚੰਗਾ।
ਹਾਂਜੀ ਹਾਂਜੀ ਸੰਧੂ ਸਾਹਿਬ ਆ ਜਾ ਉਧਰੇ ਬੱਚਾ।
ਚੱਲ ਪੁੱਤ ਚੱਲ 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 ਮੇਰਾ ਸ਼ੇਰ ਚੱਲ, ਕੋਈ ਨਹੀਂ।
ਆ ਵੀ ਹਾਈ
ਕਿਆ ਬਾਤ ਹੈ। ਨਹੀਂ ਠੀਕ ਆ। ਦੇਖੋ ਲੇਵਾ ਗਾਂਹ ਨੂੰ ਸੱਜਣੋ, ਦੇਖੋ ਨਾੜਾਂ ਨੂੜਾਂ ਲੇਵੇ ਤੇ ਕਰਮਾਂ ਵਾਲੀ ਦੇ, ਕਿਆ ਬਾਤ।
ਧਾਰਾਂ ਕਰਾ ਦੀ ਚੱਕ ਦੀਆਂ।
ਕਰਾ ਦਿਓ ਕਰਾ ਦਿਓ ਬਾਬਾ ਜੀ, ਗੱਲ ਆ ਕੋਈ ਦੋ ਮਿੰਟਾਂ ਨਾਲ ਕੋਈ ਫਰਕ ਨਹੀਂ, ਅਗਲੇ ਨੂੰ ਮੱਝ ਲੈਣੀ ਸੌਖੀ ਹੋ ਜਾਂਦੀ ਆ। ਬੱਚਾ ਛੱਡਤਾ, ਧਾਰਾਂ ਕਰਾਉਣੇ ਚੈੱਕ, ਤੁਹਾਨੂੰ ਪਸਮੇ ਆਉਣ ਦਿਓ। ਹਾਂ ਸੱਜਣੋ, ਪਸਮਾ ਇਸ ਝੋਟੀ ਨੇ ਕਰ ਲਿਆ। ਚੌਦਾਂ ਦੁੱਧ ਮਿਲਣਾ ਇਹਦੇ ਕੋਲੋਂ, ਤੁਹਾਨੂੰ ਧਾਰਾਂ ਚੈੱਕ ਕਰਾ ਦੇਣੀਆਂ ਦੁੱਧ।
ਚੌਦਾਂ ਸੰਧੂ ਸਾਹਿਬ ਹੋਣੇ ਆ, ਸੋਲਾਂ ਕਿਲੋ ਦੁੱਧ ਭਰੂਗੀ ਮੈਂ।
ਓਕੇ, ਅਗਲੇ ਥਣਾਂ ਦੀ ਚਵਾਈ ਨਹੀਂ, ਚਵਾਈ ਦਾ ਤੁਸੀਂ ਵੀ ਨਹੀਂ ਮਾੜਾ ਡੰਗਰ ਲੈਂਦੇ।
ਹਾਂ ਆਵੇ ਆ ਵੇਖੋ ਸੰਧੂ ਸਾਹਿਬ, ਜਿਹੜੀ ਚੋਈ ਜਾਣੀ ਵੇਖੀ ਜਾਣੀ ਆਣ ਕੇ ਤੇ। ਆ ਵੇਖੋ।
ਵਾਕਿਆ ਬਸ ਕਰ ਬਸ ਕਰ ਬਸ, ਵਗਦੀ ਆ ਇਹ ਕਰਮਾਂ ਵਾਲੀ, ਕਿਆ ਬਾਤਾਂ।
ਹਾਂਜੀ, ਅਜੇ ਅੱਧਾ ਟਾਈਮ ਹੋਇਆ ਸੰਧੂ ਸਾਹਿਬ।
ਨਹੀਂ ਬਹੁਤ ਚੰਗੀ ਮੈਂ।
ਹਾਂਜੀ, ਇਹਦੀ ਅੱਜ ਦੀ ਡਿਮਾਂਡ ਸੰਧੂ ਸਾਹਿਬ ਹੈਗੀ ਆ ਸਵਾ ਲੱਖ ਰੁਪਈਆ, ਪੱਚੀ ਹਜ਼ਾਰ, ਉਹ ਚੋਂ ਕੋਈ ਮਾਨਤਾਨ ਕਰ ਦਿਆਂਗੇ ਮੌਕੇ।
ਇੱਕ ਲੱਖ ਠੀਕ ਆ, ਮਾਨ ਤਾਨ ਕਰ ਦਿਆਂਗੇ, ਦੁੱਧ ਬਹੁਤ ਆ।
ਹਾਂ,
ਠੀਕ ਆ ਠੀਕ ਆ ਠੀਕ ਆ। ਤੇ ਅੱਗੇ ਆ ਗਈ ਆ ਇਹਦੇ ਕੋਲੇ ਕੱਟੀ,
ਇਹਦੇ ਕੋਲੋਂ ਕੱਟੀ ਟੇਢੇ ਕੱਟ ਜੀ ਜੇ ਆਪ ਆ ਕੱਟੀ ਕਾਲੀ, ਉਹ ਸੰਧੂ ਸਾਹਿਬ ਜਿੱਦਾਂ ਦਾ ਹੁਣ ਬੀਜਾਂਗੇ ਉਹੋ ਜਿਹਾ ਵੱਢਣਾ।
ਤੇ ਕੱਟੀ ਕਾਲੀ ਆ ਗਈ। ਹਾਂ, ਟੀਕਾ ਟੂਕਾ ਮਾਲੀ ਮੂਲੀ ਦਾ ਹਨਾ, ਮੈਂ ਨੀਲੀ ਦੀ ਆ।
ਹਾਂਜੀ ਹਾਂਜੀ,
ਕਿਆ ਬਾਤ।
ਪਿਓਰ ਨੀਲੀ ਦੀ, ਟੇਢੇ ਕੱਟ 'ਚ ਵੇਖੋ।
ਹਾਂ, ਖੋਲ ਇਹਨੂੰ ਵੀ ਮੇਰਾ ਵੀਰ। ਸੂਆ
ਸੂਆ ਸੰਧੂ ਸਾਹਿਬ ਕੋਈ ਆਪਦੇ ਨੂੰ ਆਪਾਂ ਨੂੰ ਉਹਨਾਂ ਦੂਜਾ ਕਹਿ ਕੇ ਦਿੱਤੀ ਆ।
ਭਾਵੇਂ ਤੀਜਾ ਲਾ ਲੇ।
ਹਾਂ, ਕੋਈ ਤੀਜਾ ਮੰਨ ਲੇ, ਉਂਝ ਹੈਗੀ ਪਿਓਰ ਦੂਜਾ।
ਠੀਕ ਆ, ਓਕੇ। ਇਹ ਇਹਦਾ ਗੁਰਵੰਤ ਕਿੰਨੇ ਕੁ ਦਿਨਾਂ ਦਾ ਸੂਆ?
ਇਹ ਵੀ ਸੰਧੂ ਸਾਹਿਬ ਇੰਨੇ ਕੀ ਇੱਕ ਹਫ਼ਤੇ ਦੀ ਰੇਂਜ ਚ ਸੂਈ।
ਇੱਕ ਹਫ਼ਤੇ ਦੀ ਰੇਂਜ ਚ ਸੂਈ ਆ। ਇਹਦੇ ਕੋਲੇ ਧਾਰਾਂ,
ਹਾਂ, ਧਾਰਾਂ ਸੰਧੂ ਸਾਹਿਬ ਬਾਰਾਂ ਤੋਂ ਪਲੱਸ ਹੀ ਹੋਣੀ ਐ ਇਸ ਟਾਈਮ।
ਇਹਦੇ ਕੋਲੇ ਵੀ।
ਹਾਂ,
ਕਿਆ ਬਾਤ ਆ ਕਰਮਾਂ ਵਾਲੀ ਕੋਲੇ।
ਤਾਂ ਹੀ ਤੁਹਾਨੂੰ ਪਹਿਲਾਂ ਵੀਡੀਓ ਸਟਾਰਟ ਕੀ ਆਖਿਆ ਨਾ, ਚੰਗੇ ਦੁੱਧ ਵਾਲੀਆਂ ਹੀ ਅੱਜ।
ਹਾਂ, ਕਿਆ ਬਾਤ ਆ ਯਾਰ, ਖਰੀ ਆ ਮੈਂ ਫਿਰ ਦੁੱਧ ਨੂੰ।
ਹਾਂਜੀ
ਓਕੇ, ਪੀ ਲੈਂਦੇ, ਕੋਈ ਗੱਲ ਨਹੀਂ।
ਸੱਜਣੋ, ਮਾਲਕਾਂ ਨੇ ਸੂਆ ਵੀਰ ਨੂੰ ਦੂਜਾ ਦੱਸਿਆ, ਤੁਸੀਂ ਤੀਜਾ ਵੀ ਲਾ ਲਿਓ। ਕੱਟੀ ਮਗਰ ਆ, ਕੱਟੀ ਕਾਲੀ ਆ, ਮੈਂ ਨੀਲੀ ਦੀ, ਬਾਰਾਂ ਦੁੱਧ ਤਿਆਰ।
ਬਾਰਾਂ ਤੋਂ ਪਲੱਸ ਹੀ ਸੰਧੂ ਸਾਹਿਬ ਚੋ ਕੇ ਖੜੇ ਅਗਲਾ।
ਓਕੇ, ਕਿਆ ਬਾਤਾਂ ਜੀ।
ਹਾਂਜੀ,
ਦੇਖੋ ਇੱਥੋਂ ਐਨ ਤੁਹਾਨੂੰ ਨਾ ਜਿਵੇਂ ਕਹਿੰਦੇ ਹੁੰਦੇ ਵੀ ਸੂਈ ਚੋਂ ਨੱਕੇ ਵਾਲੀ ਗੱਲ ਹੀ ਕਰ ਦਈਦੀ ਆ, ਵੀ ਸੂਈ ਦੇ ਨੱਕੇ ਚੋਂ ਜਿਵੇਂ ਚੀਜ਼ ਲੰਘਾ ਕੇ ਪਰਖੀ ਜਾਂਦੀ ਆ ਨਾ, ਤੇ ਇੱਥੋਂ ਐਨ ਤੁਹਾਨੂੰ ਇੱਥੇ ਲਿਆ ਕੇ ਐਨ ਤਸੱਲੀ ਕਰਾਈ ਦੀ ਆ ਵੀ ਹਾਂ ਚੱਲ ਮੇਰਾ ਪੁੱਤ।
ਆ ਵੇਖੋ, ਆ ਵੇਖੋ ਟੇਢਾ ਕੱਟ, ਬਿੱਲੀ ਮਣਕੀ ਆਖੇ ਕਰਮ ਵਾਲੀ।
ਦੇਖੋ ਤੇ ਹਜੇ ਕੋਈ ਟਾਈਮ ਨਹੀਂ, ਤੁਹਾਨੂੰ ਟਾਈਮ ਵੀ ਘੜੀ ਤੇ ਨੋਟ ਕਰਾਤਾ, ਇੱਕ ਵਜੇ ਦਾ ਸਮਾਂ, ਛੇ ਸਾਢੇ ਪੰਜ ਤੋਂ ਛੇ ਵਜੇ ਦੀ ਚਵਾਈ ਹੈ ਇਹਨਾਂ ਕਰਮਾਂ ਵਾਲੀਆਂ ਮੱਝਾਂ ਦੀ।
ਸੰਧੂ ਸਾਹਿਬ ਜਿਵੇਂ ਜਿਵੇਂ ਆਪਾਂ ਪਸਮਾਉਂਦੇ ਜਾਂਦੇ ਉਵੇਂ ਮੈਂ ਥਣਾ ਜਾਊਗੀ ਆਪਣੀ ਪਹਿਲਾਂ ਮੱਝ, ਕੋਈ ਥਣਾ 'ਚ ਨਾ ਆਊਗੀ।
ਹਾਂ ਨਹੀਂ ਠੀਕ, ਨਹੀਂ ਦੁੱਧ ਦੀ ਤਾਂ ਮਹਾਰਾਜ ਦੀ ਬੜੀ ਕਿਰਪਾ, ਕਦੋਂ ਦੇ ਆਪਾਂ ਵੀਡੀਓ ਕਰਦੇ ਕੋਈ ਲਾਂਭਾ ਨਹੀਂ ਆਇਆ, ਸੱਚੇ ਸਤਿਗੁਰ ਦੀ ਮਿਹਰ ਆ, ਇੱਜ਼ਤ ਹੀ ਬਣਾਵੇ ਯਾਰ, ਕਰਦਾ ਪਰਮਾਤਮਾ ਹੀ ਆ।
ਹਾਂਜੀ ਹਾਂਜੀ
ਚੱਲ ਐਂ ਜਿੰਨਾ ਦੁੱਧ ਉਨਾ ਹੀ ਦੱਸੇ ਯਾਰ, ਜਿੰਨੇ ਲੈਣਾ ਨਾ ਗੁਰਵੰਤ ਉਹਨੇ ਇਹਨੂੰ ਦਸ ਤੇ ਵੀ ਲੈ ਲੈਣਾ, ਜਿੰਨੇ ਨਹੀਂ ਲੈਣਾ ਉਹਨੇ ਪੰਦਰਾਂ ਤੇ ਵੀ ਨਹੀਂ ਲੈਣੀ, ਹਨਾ, ਉਹਨੇ ਉੱਥੇ ਵੀ ਨਕਾਤੀ ਕਰ ਜਾਣੀ ਆ।
ਹਾਂਜੀ।
ਬਾਕੀ ਤਾਂ ਹੀ ਇੰਨਾ ਮਾਲ ਵਿਕੀ ਜਾਂਦਾ ਆਪਣਾ।
ਹੁਣ ਸੰਧੂ ਸਾਹਿਬ ਦੱਸ ਹੁਣ ਦੱਸਣ ਲੱਗਿਆ ਸੰਧੂ ਸਾਹਿਬ ਕਿਲੋ ਘੱਟ ਦੱਸਦੀਆਂ, ਹੁਣ ਆਪਣੇ ਤੇ ਕੋਈ ਤਲਵਾਰ ਥੋੜਾ ਵਿਗੀ।
ਹਾਂ ਬਸ ਇਹਦੇ ਪੰਦਰਾਂ ਦੱਸ ਦਿਆਂਗੇ, ਫਿਰ ਵੀ ਜਿਹਨੇ ਨਹੀਂ ਲੈਣੀ ਉਹਨੇ ਨਹੀਂ ਲੈਣੀ।
ਹਾਂਜੀ,
ਸੱਜਣੋ ਪਸਮਾ ਕਰਨ ਦਿਓ ਤੇ ਤੁਹਾਨੂੰ ਧਾਰਾਂ ਇਹਦੀਆਂ ਵੀ ਚੈੱਕ ਕਰਾਉਣੇ ਆ। ਤੇ ਉਦੋਂ ਬਾਅਦ ਇੱਕ ਹੋਰ ਨਗੀਨਾ ਖੜਾ ਜਿਹਦੇ ਮਗਰ ਨੀਲੀ ਦੀ ਟੇਢੇ ਪਟੇ ਦੇ ਵਿੱਚ ਕੱਟੀ ਆ ਤੇ ਦੁੱਧ ਪੰਦਰਾਂ ਸੀਰੀ।
ਮੈਂ ਥੱਲੇ ਤੇ
ਸੱਜਣੋ ਵੇਖਿਓ ਪਸਮਾ ਕੀਤਾ, ਕਿਆ ਬਾਤ ਆ। ਦੇਖੋ ਤੁਹਾਨੂੰ ਮੈਂ ਜ਼ੂਮ ਕਰਕੇ ਨਾ ਨੇੜੇ ਥਣ ਚੈੱਕ ਕਰਾਉਣਾ। ਆ ਗਏ, ਬਣਦੀ ਗੱਲ ਕਿ ਨਹੀਂ? ਇਹ ਆ ਅਗਲੇ ਥਣਾਂ ਦੀ ਚਵਾਈ ਆ ਸੱਜਣੋ, ਕਿਆ ਬਾਤ।
ਆ ਵੇਖੋ, ਆ ਵੇਖੋ।
ਮੈਂ ਨਾ ਯਾਰ ਚੀਚੀ ਚੀਚੀ ਜਿੱਡੀ ਮੋਟੀ ਧਾਰ ਆਉਂਦੀ ਹੈ ਨਾ
ਹਾਂਜੀ ਸੰਧੂ ਸਾਹਿਬ, ਓਡਾ ਮੋਟਾ ਥਾਣੇ ਓਡੀ ਕਰਮਾਂ ਦੀ ਧਾਰ ਮੋਟੀ ਪੈਂਦੀ।
ਵਾਕਈ ਜੱਟਾ। ਹੁਣ ਆਪਾਂ ਦੂਰ ਕਰ ਲਈਏ ਥੋੜੀ ਜਿਹੀ।
ਆ ਵੇਖੋ।
ਓਕੇ ਆ, ਇਹਦਾ ਰੇਟ
ਰੇਟ ਸੰਧੂ ਸਾਹਿਬ ਇਹਦੀ ਡਿਮਾਂਡ ਹੈਗੀ ਇੱਕ ਲੱਖ ਰੁਪਈਆ ਪੂਰੀ, ਕੋਈ ਮਾਨਤਾਨ ਕਰ ਦਿਆਂਗੇ ਮੌਕੇ ਤੇ।
ਮਾਨਤਨ ਕਰ ਦਿਆਂਗੇ ਇੱਕ ਲੱਖ ਰੁਪਈਆ ਪੂਰਾ ਬੱਧੀ ਕੁੱਟੀ।
ਹਾਂਜੀ ਹਾਂਜੀ, ਪਿਓਰ ਨੀਲੀ ਰਾਵੀ ਦੀ ਕਰਮ ਵਾਲੀ, ਟੇਢੇ ਕੱਟ 'ਚ।
ਠੀਕ ਆ। ਤੇ ਆ ਮੈਂ
ਇਹ ਤੀਜਾ ਸੂਆ ਸੂਈ ਜੇ।
ਮਗਰ ਕੱਟੀ,
ਹਾਂਜੀ, ਮਗਰ ਕੱਟੀ ਆ, ਵੇਖੋ ਕੱਟੀ ਇਹਨੇ ਬਹੁਤ ਚੰਗੀ ਪਾਈ ਕਰਮ ਵਾਲੀ ਨੇ।
ਵਾਕਿਆ ਯਾਰ ਕਿਸੇ ਚੰਗੇ ਸੀਮਨ ਦੀ ਆ।
ਹਾਂਜੀ ਹਾਂ,
ਚਲੋ ਵੇਖੋ
ਬੱਚੇ ਸੰਧੂ ਸਾਹਿਬ ਬਹੁਤ ਚੰਗੇ ਮੈਂ ਪਾਉਂਦੀ ਆ, ਜੇ ਗਾਂ ਕਿਸੇ ਨੇ ਮੰਨ ਲਓ ਚੰਗਾ ਟੀਕਾ ਭਰਾ ਕੇ ਕੱਟੀਆਂ ਵੀ ਤਿਆਰ ਕਰਨੀਆਂ।
ਵਾਕਈ ਕੋਈ ਸ਼ੱਕ ਨਹੀਂ ਜੱਟਾ।
ਹਾਂਜੀ, ਜਿੱਦਾਂ ਦਾ ਟੀਕਾ ਭਰਾਵੇ ਉਦਾਂ ਦਾ ਬੱਚਾ ਪਾਊਗੀ।
ਹਾਂ ਕੱਢ ਬਾਹਰ। ਹੁਣ ਇਹਦੇ ਕੋਲੇ ਕਿੰਨੇ ਦਿਨਾਂ ਦਾ ਸੂਆ, ਕਿੰਨੀਆਂ ਧਾਰਾਂ?
ਸੰਧੂ ਸਾਹਿਬ ਇਹ ਵੀ ਇੰਨੀ ਕੀ ਇੱਕ ਹਫ਼ਤੇ ਦੀ ਰੇਂਜ ਦੀ ਸੂਈ ਆ, ਤੇ ਧਾਰਾਂ ਇਹਦੇ ਥੱਲੇ ਹੋਣਾ ਇਸ ਟਾਈਮ ਚੌਦਾਂ ਕਿਲੋ ਹੋਊ ਹਾਜ਼ਰ।
ਠੀਕ ਆ ਜੀ, ਕਿਆ ਬਾਤ।
ਬੜੀ ਦੁੱਧ ਨੂੰ ਖਰੀ ਹੈ। ਬਾਕੀ ਇਹਦਾ ਜਿਵੇਂ ਕਹਿੰਦੇ ਚੁੱਲ੍ਹਾ ਚੱਲਾ ਬੜਾ ਵੱਡਾ।
ਹਾਂਜੀ ਸੰਧੂ ਸਾਹਿਬ, ਅਜੇ ਤਾਂ ਆਪਾਂ ਨੂੰ ਅੱਧੀ ਨਜ਼ਰ ਆਉਂਦੀ ਅੱਜ।
ਅੱਛਾ, ਨਹੀਂ ਬੜੀ ਮੈਂ ਆ ਯਾਰ,
ਹਾਂ ਹਾਂ, ਰਾਤ ਦੀ ਮੱਝ ਆਈ, ਅਜੇ ਘਟੀ ਆ।
ਆ ਪਸ਼ੂ ਉਪਰਾ ਉਪਰਾ ਕਰਕੇ ਅੱਧਾ ਰਹਿ ਜਾਂਦਾ।
ਹਾਂ
ਇਹ ਇਹ ਗੱਲ ਮੰਨਣੀ, ਜਿਹੜੇ ਸੱਜਣ ਪਸ਼ੂਆਂ ਦਾ ਲੈਣ ਦੇਣ ਕਰਦੇ ਆ ਨਾ, ਉਹਨਾਂ ਨੂੰ ਪਤਾ ਇਹ ਚੀਜ਼ ਦਾ ਵੀ
ਹਾਂਜੀ ਸੰਧੂ ਸਾਹਿਬ, ਭਾਵੇਂ ਸੂਈ ਮੱਝ ਭਾਵੇਂ ਟੁੱਕੀ ਆ, ਟੁੱਕੀ ਮੈਂ ਵੀ ਪਾਸੇ ਆਣ ਕੇ ਘਟ ਜਾਂਦੀ।
ਬਾਈ ਅੰਦਰੋਂ ਉਦਾਸ ਹੋ ਜਾਂਦੀਆਂ ਕਈ ਮਈਆਂ, ਕਈ ਤਾਂ ਊਂ ਹੀ ਰੋਈ ਜਾਂਦੀਆਂ।
ਹਾਂ ਹਾਂਜੀ, ਆਪਾਂ ਆਪਾਂ ਮਾਲ ਲੈਨੇ ਜ਼ਿਆਦਾਤਰ ਘਰ ਚੋਂ, ਤੇ ਜਦੋਂ ਘਰੋਂ ਇਕਰਾ ਡੰਗਰ ਖੁੱਲਦਾ ਨਾ ਉਹ, ਹਾਂ, ਉਦੋਂ ਇਕਰਾ ਡੰਗਰ।
ਦੇਖੋ ਹਾਂ, ਉਦੋਂ ਕੇਰਾਂ ਬੁੱਝਦਾ ਹੀ। ਬਾਕੀ ਇਹਦੀ ਦੁੱਧ ਵਾਲੀ ਨਾੜ ਵੇਖ ਆਉਂਦੀ ਕਿਵੇਂ,
ਹਾਂ ਸੰਧੂ ਸਾਹਿਬ, ਮੋਗਾ ਕਰਨ ਵਾਲੀ।
ਮੈਂ ਨਾ ਦੁੱਧ ਵਾਲੀ ਨਾੜ ਗਾਵਾਂ ਨਾਲੋਂ ਵੀ ਜ਼ਬਰ ਆਉਂਦੀ ਯਾਰ।
ਹਾਂ
ਲੈ ਚੱਲ ਉੱਥੇ ਵਿਖਾ ਇਹਨੂੰ ਬੱਚੇ ਕੋਲੇ। ਦੇਖੋ ਸੱਜਣੋ, ਤੁਹਾਨੂੰ ਮੈਂ ਨਾੜਾਂ ਨੂੜਾਂ ਨਾ ਇਹਦੀਆਂ ਚੈੱਕ ਕਰਾਵਾਂ। ਬੜੀ ਕਰਮਾਂ ਵਾਲੀ ਨੂੰ ਦੁੱਧ ਵਾਲੀ ਪੈਪ ਲੱਗੀ ਆ ਯਾਰ। ਦੇਖੋ ਨਾੜ ਤੁਹਾਨੂੰ ਨਜ਼ਰ ਆਉਂਦੀ ਚਾਹੇ ਨਹੀਂ ਆਉਂਦੀ ਇਹ ਨਹੀਂ ਮੈਨੂੰ ਪਤਾ, ਜਿਹੜਾ ਕੋਲੇ ਆ ਕੇ ਬਹਿ ਕੇ ਵੇਖਿਓ ਤੇ ਐਨ।
ਆਵੇ ਸੰਧੂ ਸਾਹਿਬ, ਆ ਵੇਖੋ।
ਹਾਂ, ਆਹ ਵੇਖੋ ਕਿਵੇਂ ਰੱਸਾ ਪੈਪ ਹੀ ਆ।
ਆ ਹਾਂ, ਮੱਛੀ ਮੋਟਰ ਮੱਛੀ ਮੋਟਰ ਵਾਲਾ ਪਾਈਪ ਲੱਗਾ।
ਲੈ ਲਾ ਬੱਚਾ, ਇਹਦੀਆਂ ਕਰਾ ਧਾਰਾਂ ਚੈੱਕ ਯਾਰ, ਕਰਾ ਧਾਰਾਂ ਚੈੱਕ, ਅੱਜ ਵੇਖੀ ਜੋ ਇਹਦੀਆਂ ਕਰਮਾਂ ਵਾਲੀ ਰਾਣੀ ਦੀਆਂ ਵੀ। ਤੇ ਜੱਟਾ ਇਹ ਕਿੰਨੇ ਦੀ ਦੇਵਾਂਗੇ?
ਸੰ ਸੰਧੂ ਸਾਹਿਬ, ਇਹਦੀ ਅੱਜ ਦੀ ਡਿਮਾਂਡ ਹੈਗੀ ਇੱਕ ਲੱਖ ਇੱਕ ਲੱਖ ਤੇ ਦਸ ਹਜ਼ਾਰ ਰੁਪਈਆ।
ਦਸ ਹੀ ਦੇਈਏ, ਐਵੇਂ ਵੇਟ ਕਰਾਈ ਜਾਈਏ ਕਿਸੇ ਦੀ। ਇੱਕ ਲੱਖ ਤੇ ਦਸ ਹਜ਼ਾਰ ਵੀ ਜਿਹੜੀ ਭਾਅ ਨਾ ਮਿਲੀ ਇਹਦਾ ਮੇਰਾ ਕਹਿਣ ਦਾ ਮਤਲਬ ਉਹ ਭਾਅ ਨਾ ਦੇ ਦਿੰਨੇ ਆ।
ਹਾਂ, ਉਹ ਚ ਮਾਨਤਾਨ ਹੋ ਜੂ। ਹਾਂ ਸੰਧੂ ਸਾਹਿਬ, ਜਿਹੜੇ ਹਿਸਾਬ ਨਾਲ ਆਪਾਂ ਨੂੰ ਬਾਹਰੋਂ ਮਿਲਿਆ ਪਸ਼ੂ ਉੱਦਾਂ ਦੇ ਦੇਣਾ।
ਹੂੰ ਵੀ ਇਹ ਨਹੀਂ ਹੈਗਾ ਹਨਾ ਵੀ ਇਹ ਚੋਂ ਭਾਅ ਨਾ ਮਿਲੀ ਤੇ ਵੱਧ ਕਮਾਈ ਜੇ ਬਾਹਲੀ ਚੰਗੀ ਆ ਤਾਂ।
ਹਾਂਜੀ ਹਾਂਜੀ
ਪਸਮੰਦੇ ਹੋ ਸੱਜਣੋ, ਤੇ ਤੁਹਾਨੂੰ ਕਰਾਉਣੇ ਇਹਦੀਆਂ ਵੀ ਧਾਰਾਂ ਚੈੱਕ। ਵੇਖੋ ਜਗਦੀ ਨਾ ਲਾਟ ਵਾਂਗੂ। ਸੱਜਣੋ ਪਸਮਾ ਕਰ ਲਿਆ, ਕੱਟੀ ਨੂੰ ਨਾ ਅੱਧਾ ਦੁੱਧ ਛੱਡ ਦਿਓ ਇੱਕ ਮਹੀਨਾ ਤੇ ਤੁਹਾਡੀ ਅੱਧੀ ਰਕਮ ਹਾਜ਼ਰ ਕਰ ਜਾਣੀ ਕਰਮਾਂ ਵਾਲੀ ਨੇ, ਮੈਂ ਬਾਹਲਾ ਨਹੀਂ ਕਹਿੰਦਾ। ਤੇ ਮੇਲਾ ਵੀ ਵੇਖ ਸਕਦੇ ਤੁਸੀਂ ਜੇ ਚੰਗੀ ਸਾਂਭ ਲਓਗੇ, ਕਿਉਂਕਿ ਟੇਢੇ ਕੱਟ ਦੇ ਵਿੱਚ ਅੱਖਾਂ ਉੱਖਾਂ ਚੰਗੀਆਂ ਕੱਟੀ ਦੀਆਂ। ਤੇ ਝੋਟੀ ਮੈਂ ਵੀ ਦੁੱਧ ਵਾਲੀ ਪੰਦਰਾਂ ਸਿਰੀ ਇੱਕ ਦਸ।
ਹਾਂਜੀ, ਇੱਕ ਦਸ ਦੀ ਸੰਧੂ ਸਾਹਿਬ।
ਕਿਆ ਬਾਤ, ਧਰਤੀ 'ਚ ਛੇ ਕਰਦੀ ਆ।
ਆਹ ਵੇਖੋ। ਹਾਂਜੀ
ਨਹੀਂ ਓਕੇ ਆ ਜੱਟਾ, ਕੋਈ ਸ਼ੱਕ ਨਹੀਂ, ਚੰਗੀ ਆ। ਜਿਹੜਾ ਸੱਜਣ ਆ ਗਿਆ ਤੇ ਉਹੀ ਲੈ ਗਿਆ ਹਨਾ।
ਹਾਂ ਸੰਧੂ ਸਾਹਿਬ, ਦੁੱਧ ਦੀ ਤਸੱਲੀ ਕਰਕੇ ਖੜੇ ਅਗਲਾ। ਆਹ ਵੇਖੋ।
ਹਾਂ ਨਹੀਂ ਨਹੀਂ ਉਹਦਾ ਆਪਾਂ ਨੂੰ ਪਤਾ ਯਾਰ, ਜਿਹੜੇ ਬੰਦੇ ਨੇ ਗੱਲਾਂ ਬਾਤਾਂ ਤੋਂ ਭੈਣਾਂ ਭਰਾ ਸਮਝ ਜਾਂਦੇ, ਏਡੇ ਨਹੀਂ ਨਿਆਣੇ ਲੋਕ। ਸੱਜਣੋ ਇਹ ਐਨੀਮਲ ਸੀਗੇ ਭਰਾ ਕੋਲੇ, ਗੁਰਵੰਤ ਕੋਲੇ, ਮਹਿਮੂਦਪੁਰੇ ਨੇੜੇ ਅਮਰਕੋਟ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਐਡਰੈਸ ਫੇਰ ਕਨਫਰਮ ਕਰ ਲਓ।
ਚਾਰ ਸੀਗੀਆਂ ਸੂਈਆਂ ਸਵਾਈਆਂ ਤੇ ਸੱਜਣੋਂ ਦੋ ਸੀਗੀਆਂ ਗੱਭਣਾਂ ਝੋਟੀਆਂ। ਇਹਨਾਂ ਸਾਰੀਆਂ ਦਾ ਲੇਖਾ ਜੋਖਾ ਲੈਤਾ ਤੁਹਾਨੂੰ। ਤੇ ਆਹ ਤਾਂ ਬਿਲਕੁਲ ਹੀ ਮੁਫਤੋਂ ਮੁਫਤੀ ਭਾਅ 'ਚ ਗਿਆਰਾਂ ਕਿਲੋ ਦੁੱਧ ਆ ਸੱਤਰ ਹਜ਼ਾਰ ਦੇ ਵਿੱਚ। ਇਹ ਵੇਚਣ ਵਾਲੇ ਨੇ ਲੈ ਲੈਣੀ ਆ ਤੇ ਪੰਦਰਾਂ ਦੁੱਧ ਦੱਸ ਦੇਣਾ, ਪੜਾਕ ਦੇ ਨੇ ਵਿਕ ਜਾਣੀ ਆ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।